ਲੁਧਿਆਣਾ ਦੀ ਦਾਖਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਨਕਲੀ ਵਿਜੀਲੈਂਸ ਟੀਮ ਬਣ ਕੇ ਦੋ ਅਧਿਕਾਰੀਆਂ ਨੂੰ ਅਗਵਾ ਕਰ ਸੱਤ ਲੱਖ ਵੀਹ ਹਜ਼ਾਰ ਰੁਪਏ ਦੀ ਜਬਰੀ ਵਸੂਲੀ ਕਰਨ ਵਾਲੇ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਜੀ ਹਾਂ, ਇਸ ਗਿਰੋਹ ਨੇ ਵਿਜੀਲੈਂਸ ਅਤੇ ਐਸਟੀਐਫ ਦੇ ਅਧਿਕਾਰੀ ਬਣ ਕੇ ਇੱਕ ਐਸਡੀਓ ਅਤੇ ਜੇਈ ਨੂੰ ਅਗਵਾ ਕਰ ਲਿਆ ਸੀ ਤੇ ਉਹਨਾਂ ਦੇ ਕੋਲੋਂ ਸੱਤ ਲੱਖ ਵੀਹ ਹਜ਼ਾਰ ਰੁਪਏ ਦੀ ਰਕਮ ਵਸੂਲ ਲਈ ਸੀ। ਹੁਣ ਪੁਲਿਸ ਨੇ ਇਸ ਗੈਂਗ ਦੇ ਚਾਰ ਮੈਂਬਰ ਗ੍ਰਿਫਤਾਰ ਕਰ ਲਏ ਨੇ।
ਐਸਡੀਓ ਜਸਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਅ, ਇਸ ਨੂੰ ਗੁੱਟੋਂ ਫੜ ਕੇ ਐਕਸੀਅਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ, ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਾਣੇ, ਜਿਸ ਵਿੱਚ ਜੋ ਖ- ਮ- ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇੰਸਪੈਕਟਰ ਗਗਨ ਹਾਂ ਤੇ ਤੁਹਾਡੇ ਐਕਸੀਅਨ ਰਵੀ ਚੋਪੜਾ ਜੀ ਨੇ ਮੇਰੇ ਕੋਲੋਂ ਦੋ ਲੱਖ ਦੀ ਡਿਮਾਂਡ ਕੀਤੀ ਆ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ, ਜਿਸ ਦੇ ਸੰਬੰਧ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ। ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ ਇੱਕ ਲੱਖ ਹਿੱਸਾ ਸੀ, ਉਹ ਤੇਰਾ ਐਸਡੀਓ ਜਸਕਰਨਪ੍ਰੀਤ ਦਾ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਚੀਜ਼ ਨੂੰ ਰਫਾ ਦਫਾ ਕਰਨਾ ਹੋ ਤਾਂ ਇਸ ਨੂੰ ਮੌਕੇ ਤੇ ਤੂੰ ਨਿਬੇੜ ਸਕਦਾ ਵਾ, ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਦਰਜ ਹੋਊਗਾ ਤੇ ਸਾਰੇ ਮੀਡੀਆ ਨੂੰ ਬੁਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ। ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਮਤਲਬ ਆਪਸ ਦੇ ਵਿੱਚ ਅ, ਇਹਨਾਂ ਦੀ ਗੱਲ ਸਿਰੇ ਨਹੀਂ ਚੜੀ, ਤਾਂ ਇਹਨਾਂ ਚਾਰੇ ਦੋਸ਼ੀਆਂ ਨੇ, ਜੋ ਕਿ ਦੋ ਗੱਡੀਆਂ ਤੇ ਆਏ ਸਨ, ਇੱਕ ਇਨੋਵਾ ਗੱਡੀ, ਇੱਕ ਕਰੋਲਾ ਗੱਡੀ ਸੀ, ਇਹਨਾਂ ਚ- ਦੋਨਾਂ ਜੋ ਐਸਡੀਓ ਸੀ ਤੇ ਜੇਈ ਜੋ ਪਰਮਿੰਦਰ ਸਿੰਘ, ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ। ਐਕਸੀਅਨ ਸਾਹਿਬ ਉੱਥੋਂ ਅ, ਖਿਸਕ ਗਏ ਸੀ। ਐਸਡੀਓ ਜਸਕਿਰਨਪ੍ਰੀਤ ਸਿੰਘ ਤੇ ਜੇਈ ਪਰਮਿੰਦਰ ਸਿੰਘ, ਇਹਨਾਂ ਦੋਨਾਂ ਨੂੰ ਇਹਨਾਂ ਨੇ ਅਗਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ।
ਪੁਲਿਸ ਮੁਤਾਬਕ ਪੰਦਰਾਂ ਅਕਤੂਬਰ ਨੂੰ ਐਸਡੀਓ ਜਸਕਿਰਨਪ੍ਰੀਤ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਕੁਝ ਮੁਲਜ਼ਮਾਂ ਨੇ ਆਪਣੇ ਆਪ ਨੂੰ ਵਿਜੀਲੈਂਸ ਅਤੇ ਐਸਟੀਐਫ ਅਧਿਕਾਰੀ ਦੱਸ ਕੇ ਉਸ ਨੂੰ ਤੇ ਜੇਈ ਪਰਮਿੰਦਰ ਸਿੰਘ ਨੂੰ ਧਮਕਾਇਆ, ਅਗਵਾ ਕੀਤਾ ਤੇ ਮੌਤ ਦਾ ਡਰ ਵਿਖਾ ਕੇ ਸੱਤ ਲੱਖ ਵੀਹ ਹਜ਼ਾਰ ਰੁਪਏ ਵਸੂਲੇ ਤੇ ਪੈਸੇ ਵਸੂਲਣ ਤੋਂ ਬਾਅਦ ਦੋਵਾਂ ਨੂੰ ਇੱਕ ਹੋਟਲ ਦੇ ਕੋਲ ਛੱਡ ਫਰਾਰ ਹੋ ਗਏ। ਪੁਲਿਸ ਫੌਰਨ ਮਾਮਲੇ 'ਚ ਹਰਕਤ 'ਚ ਆਈ ਤੇ ਸਤਾਰਾਂ ਅਕਤੂਬਰ ਨੂੰ ਮੁਲਜ਼ਮਾਂ ਨੂੰ ਕਾਬੂ ਕਰ ਲਿਆ।
ਇਹ ਚਾਰੇ ਦੋਸ਼ੀ ਇਹਨਾਂ ਨੂੰ ਪਾਮ ਕੋਰਟ ਨੇੜੇ ਲੁਧਿਆਣਾ ਵਿਖੇ ਲੈ ਗਏ, ਜਿੱਥੇ ਇਹਨਾਂ ਨੇ ਡਰਦੇ ਮਾਰਿਆਂ ਨੇ ਅ, ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ, ਅ, ਨਜ਼ਦੀਕੀਆਂ ਤੋਂ ਸੱਤ ਲੱਖ ਵੀਹ ਹਜ਼ਾਰ ਰੁਪਇਆ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ। ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹਿੰਦੀ ਰਕਮ ਆ, ਉਹ ਅਸੀਂ ਐਕਸੀਅਨ ਤੋਂ ਲਵਾਂਗੇ, ਤੁਹਾਡੇ ਤੋਂ ਲਵਾਂਗੇ, ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ। ਜਿਸ ਤੋਂ ਬਾਅਦ ਸਾਨੂੰ ਪੰਦਰਾਂ ਤਰੀਕ ਨੂੰ ਆ ਕੇ ਜਸਕਰਨਪ੍ਰੀਤ ਸਿੰਘ ਐਸਡੀਓ ਨੇ ਸਾਨੂੰ ਇੱਥੇ ਆ ਕੇ ਇਤਲਾਹ ਦਿੱਤੀ ਸੀ ਤੇ ਵਿਦਇਨ ਟੂ ਡੇਜ਼ ਅਸੀਂ ਇਹ ਮੁਕੱਦਮਾ ਟਰੇਸ ਕੀਤਾ ਵਾ। ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ, ਇਹ ਕਿਸੇ ਵੀ ਵਿਜੀਲੈਂਸ, ਕਿਸੇ ਵੀ ਐਸਟੀਐਫ, ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਵੀ ਮਿਲੀਆਂ ਨੇ, ਜਿਸ ਵਿੱਚ ਜੋ ਇੰਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ, ਇਸ ਦੀਆਂ ਵਰਦੀ ਦੇ ਵਿੱਚ ਫੋਟੋਜ਼ ਵੀ ਨੇ। ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਨ ਦੀ ਨੀਤ ਨਾਲ ਬਲੈਕਮੇਲ ਕੀਤਾ, ਇਹਨਾਂ ਨੂੰ ਬੰਦੀ ਬਣਾਇਆ, ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ ਸੱਤ ਲੱਖ ਵੀਹ ਹਜ਼ਾਰ ਰੁਪਏ ਐਕਸਟੋਰਟ ਕੀਤਾ।
ਪੁਲਿਸ ਨੂੰ ਇਹਨਾਂ ਮੁਲਜ਼ਮਾਂ ਦੇ ਕੋਲੋਂ ਕਈ ਜਾਲੀ ਦਸਤਾਵੇਜ਼ ਵੀ ਬਰਾਮਦ ਹੋਏ ਨੇ, ਜਿਨ੍ਹਾਂ ਦਾ ਇਸਤੇਮਾਲ ਇਹ ਲੋਕਾਂ ਨੂੰ ਡਰਾਉਣ ਧਮਕਾਉਣ 'ਚ ਕਰਦੇ ਸੀ। ਹੁਣ ਇਸ ਮਾਮਲੇ 'ਚ ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ ਤੇ ਗਿਰੋਹ ਦੇ ਕਿਸੇ ਵੀ ਮੈਂਬਰ ਨੂੰ ਨਾ ਬਖਸ਼ਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, PTC news.